ਸਤਿ ਸ਼੍ਰੀ ਅਕਾਲ ਜੀ, ਆਸ ਕਰਦਾ ਸਾਰੇ ਠੀਕ ਹੋਵੋਗੇ। ਤੇ ਆਪ ਸਭ ਨੂੰ ਪਤਾ ਹੀ ਆ ਕਿ ਜਿਵੇਂ ਕਿ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ ਤੇ ਸ਼ਹਾਦਤਾਂ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਬਾਬਾ ਮਾਧਾ ਸਿੰਘ ਜੀ ਦੇ ਸਥਾਨਾਂ ਤੇ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਸਮਾਗਮ ਕਰਾਇਆ ਜਾ ਰਿਹਾ। ਤੇ ਇਸ ਵਲੌਗ ਵਿੱਚ ਤੁਹਾਨੂੰ ਇਹ ਸ਼ਹੀਦੀ ਸਮਾਗਮਾਂ ਦਿਖਾਏ। ਤੇ ਹੁਣ ਆਪਾਂ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਲੱਗੇ ਆ ਤੇ ਵੀਰ ਸਾਰੇ ਡਏ ਆ ਸੇਵਾ ਕਰਨ।
ਬਾਕੀ ਆਪਣਾ ਮਹਾਰਾਜ ਦੇ ਸਹਾਰਾ ਹੋਣਾ ਚਾਹੀਦਾ, ਗੁਰੂ ਮਹਾਰਾਜ ਦਾ।
ਪੈਣਾ ਨਹੀਂ, ਉਹਦਾ ਪਤਾ ਹੈਗਾ ਉਹਦਾ ਵਿੱਚ ਉਹਦਾ ਜਾਣਾ ਨਹੀਂ। ਸਾਹਿਬ ਚੜਾਉਣ ਦੀ ਤਿਆਰੀ ਚੱਲ ਰਹੀ ਆ ਤੇ ਆਪਣਾ ਜਗਰਾਜ ਵੀਰ ਆਇਆ ਵਾ ਸੇਵਾ ਨਿਭਾਉਣ ਲਈ ਤੇ ਬਾਕੀ ਤੁਹਾਨੂੰ ਪ੍ਰੋਸੈਸ ਸਾਰਾ ਦਿਖਾਉਨੇ ਆ।
ਇੱਕ ਵਾਰ ਲਵਾ ਕੇ ਨਾ ਨਟ, ਇੱਕ ਵਾਰ ਸਰੀਆ ਵੈਲਡ ਕਰਾ ਕੇ ਨਾ ਉਹ ਲਾ ਦੇਣਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੁਣ ਆਪਾਂ ਸੜਕ ਸਫਾਈ ਦੀ ਚੱਲ ਰਹੀ ਆ ਸੇਵਾ ਤੇ ਬੋਰਡ ਵੀ ਆਪਾਂ ਕਰਾਤਾ ਦੋਹਰੇ ਪੇਂਟ ਤੇ ਬਹੁਤ ਜ਼ਿਆਦਾ ਸੇਵਾਦਾਰ ਪਹੁੰਚ ਚੁੱਕੇ ਇੱਥੇ। ਸੇਵਾ ਚੱਲ ਰਹੀ ਆ ਤੇ ਜਥੇਦਾਰ ਸਾਹਿਬ ਆਪਣੇ ਪਹੁੰਚ ਚੁੱਕੇ ਆ ਤੇ ਨਿਹੰਗ ਸਿੰਘ ਖਾਲਸਾ ਫੌਜ ਤੇ ਆਪਣੇ ਵੱਡੇ ਵੀਰ ਵੀ ਆ ਗਏ ਆ, ਜੁਗਰਾਜ ਵੀਰ, ਇਹਨਾਂ ਦਾ ਤੁਹਾਨੂੰ ਪਤਾ ਹੀ ਆ। ਤੇ ਰਵਿੰਦਰ ਵੀਰ ਵੀ ਆ ਚੁੱਕੇ ਆ ਸੇਵਾ ਲਈ। ਠੀਕ ਆ ਜੀ, ਲਓ ਜੀ, ਆਪਣੇ ਹੁਣ ਸੇਵਾ ਚੱਲਣ ਦੀ ਗਲੀਆਂ ਦੀ, ਕਿਉਂਕਿ ਕੱਲ੍ਹ ਨੂੰ ਆਪਣਾ ਗੁਰਪੁਰਬ ਆ ਤੇ ਸਾਰੇ ਵੀਰ ਭੈਣਾਂ ਮੇਰੀਆਂ ਡਈਆਂ ਸੇਵਾ ਕਰਨ ਤੇ ਤੁਹਾਨੂੰ ਦਿਖਾਉਣਾ ਵਾ। ਤੇ ਸਾਰੀਆਂ ਗਲੀਆਂ ਸੜਕਾਂ ਆਪਾਂ ਧੋ ਦੇਣੀਆਂ ਕੱਲ੍ਹ ਨੂੰ ਗੁਰਪੁਰਬ। ਨਹੀਂ ਨਹੀਂ ਭਰਾਵਾ, ਨਹੀਂ ਤੇ ਕੱਲ੍ਹ ਨੂੰ ਆਪਣਾ ਗੁਰਪੁਰਬ ਆ ਤੇ ਤਾਂ ਕਰਕੇ ਥੋੜ੍ਹੀ ਮਹਾਰਾਜ ਦੀ ਸਵਾਰੀ ਦੀ ਸਫਾਈ ਡਏ ਆ ਕਰਨ। ਸ਼ੰਟੀ ਵੀਰ ਪ੍ਰਧਾਨ ਸਾਹਿਬ ਆਪਣੇ। ਸਾਡੀ ਮੁੱਖ ਸੇਵਾਦਾਰ ਨਾਜੂ, ਨਾਜੂ ਵੀ ਸੇਵਾ ਕਰਾਉਣ ਡਈ ਸਾਡੀ ਨਾਲ।
ਹਰ ਸਾਲ ਦੀ ਤਰ੍ਹਾਂ ਇੱਥੇ ਰੰਗਰੇਟਾ ਸੇਵਾ ਸੁਸਾਇਟੀ ਆਪਣੀ ਬੱਚਿਆਂ ਲਈ ਬਹੁਤ ਉਪਰਾਲੇ ਕਰਦੀ ਆ ਤੇ ਇੱਥੇ ਦਮਾਲੇ ਦਾ ਕੰਪੀਟੀਸ਼ਨ ਹੋ ਰਿਹਾ ਪਹਿਲਾਂ ਤੇ ਬਾਅਦ ਵਿੱਚ ਹੋਣਾ ਵਾ ਪੱਗਾਂ ਦਾ ਕੰਪੀਟੀਸ਼ਨ। ਤੇ ਲਓ ਜੀ, ਬਹੁਤ ਸੋਹਣਾ ਉਪਰਾਲਾ ਵਾ ਰੰਗਰੇਟਾ ਸੇਵਾ ਸੁਸਾਇਟੀ ਵੱਲੋਂ। ਚਾਹ ਦੀ ਸੇਵਾ ਚਾਰੇ ਪਾਸੇ। ਤੇ ਆ ਵੀਰ ਮੇਰੇ ਵੀ ਛਕਣ ਦੇ ਆ। ਵੀਰ ਆਪਣਾ ਵੇਖ ਓਏ, ਕੈਪਟਨ ਦਾ ਮੁੰਡਾ ਓਏ, ਵੇਖ ਪੀਂਦਾ ਚਾਹ। ਆ ਰਵਿੰਦਰ ਵੀਰ ਨੇ ਪੀ ਲਈ ਪਹਿਲੇ, ਇਹ ਗਰਮ ਗਰਮ ਦਾ ਸ਼ੌਕੀਨ ਆ। ਵੀਰ ਹੁਣੇ ਆਇਆ ਤੇ ਕੱਲ ਦਾ ਇਹ ਪਤਾ ਨਹੀਂ ਭੱਜੋ ਨੱਠੀ ਜੀ, ਪਤਾ ਨਹੀਂ ਕਦੀ ਕਿਸੇ ਨੂੰ ਛੱਡ ਆ, ਕਦੀ ਕਿਸੇ ਨੂੰ ਲੈ ਆ, ਇਹਦੇ ਕੰਮ ਹੀ ਨਹੀਂ ਮੁੱਕਦੇ। ਤੇ ਬਾਕੀ ਸੰਗਤ ਵੀ ਆਪਣੀ ਡਈ ਆ ਚਾਹ ਪੀਣ ਹੁਣ। ਤੇ ਬਾਕੀ ਪਿੱਛੇ ਆਪਾਂ ਸਾਰੀ ਗਲੀ ਸਾਫ਼ ਕਰ ਦਿੱਤੀ ਆ।
ਜੰਬੋ ਜੰਬੋ ਵੀਰ।
ਲਓ ਜੀ, ਆਪਾਂ ਹੁਣ ਕਰਤੀ ਆ ਸਮਾਪਤੀ, ਪੂਰੀ ਗਲੀ ਦੀ ਸਫਾਈ ਕਰਤੀ ਆ ਤੇ ਲੱਦ ਲਿਆ ਵਾ। ਤੇ ਹੁਣ ਆਪਾਂ ਨਹਾ ਧੋ ਕੇ ਹੁਣ ਥੋੜਾ 2 ਮਿੰਟ ਜਾਣਾ ਗੁਰਦੁਆਰਾ ਸਾਹਿਬ, ਫਿਰ ਥੋੜੇ ਸੇਵਾ ਕਰਕੇ ਗੁਰਦੁਆਰਾ ਸਾਹਿਬ।
ਸਿੱਧਾ ਸਿੱਧਾ, ਉਹ ਤੋਂ ਬਾਹਰ ਬਾਹਰ ਸਾਬੀ ਦੇ ਘਰਾਂ ਤੋਂ ਸਿੱਧਾ ਹੋ ਜਾ।
ਆਪਾਂ ਲਾਹੁਣਾ ਇਹ ਕੂੜਾ ਆ, ਧੁੰਦ ਦਾ ਕਰਕੇ ਤੁਹਾਨੂੰ ਦਿਖਣ ਨਹੀਂ ਡਿਆ ਹੋਣਾ, ਤੇ ਤੁਹਾਨੂੰ ਲਾਗੇ ਕਰਕੇ ਥੋੜਾ ਦਿਖਾਉਣਾ। ਤੇ ਟਰੈਕਟਰ ਗਿਆ ਆਪਣਾ ਫਸ, ਤੇ ਟਰੈਕਟਰ ਟਰਾਲੀ ਦੋਵੇਂ ਗਏ ਆ ਫਸ। ਜ਼ੋਰ ਜ਼ਾਰ ਤੇ ਆਪਾਂ ਵਾਧੂ ਲਾਉਣ ਡੇ ਸੀ, ਪਰ ਬਣੀ ਨਹੀਂ ਗੱਲ। ਹੁਣ ਆਪਾਂ ਮੰਗਾਇਆ ਦੂਜਾ ਟਰੈਕਟਰ ਤੇ ਹੁਣ ਆਉਣ ਡੇ ਵੀਰ ਹੁਣੀ ਟਰੈਕਟਰ ਲੈ ਕੇ। ਆਹ ਵੀਰ ਆਪਣਾ ਪਿੰਕ ਲੈ ਕੇ ਆ ਗਿਆ ਟਰੈਕਟਰ।
ਮੰਨਦਾ ਨਾ ਯਾਰੀ ਦੋਸਤੀ।
ਲਓ ਜੀ, ਵੀਰ ਹੁਣੀ ਲੈ ਕੇ ਆ ਗਏ ਆ ਟਰੈਕਟਰ। ਇੱਕ ਵੀਰ ਆਪਣਾ ਤਿੰਨਾਂ 10 ਫੋਨਾਂ ਤੇ ਆਇਆ। ਆ ਲਓ ਜੀ, ਹੁਣ ਜ਼ੋਰ ਲੱਗਣ ਡਿਆ ਵਾ। ਚਾਲੂ ਕਰ ਸਟਾਰਟ। ਹੈਲੋ, ਪਾਸੇ ਹੋ ਜਾਓ ਅਰਸ਼। ਮੰਗਾਉਣਾ ਨਹੀਂ, ਨਹੀਂ, ਨਿਕਲ ਜਾਣਾ ਇੰਨਾ ਹੀ। ਅਕਾਲ। ਵੀਰਾਂ ਦਾ ਪਿੰਕ ਤੇ ਅਪਕਮਿੰਗ ਸਟਾਰ। ਧੰਨਵਾਦ ਸ਼ੱਬੂ ਵੀਰ। ਸ਼ੱਬੂ ਵੀਰ ਧੰਨਵਾਦ ਯਾਰ।
ਮੇਰੇ ਵੀਰੋ, ਟਰੈਕਟਰ ਆਪਣਾ ਨਿਕਲ ਗਿਆ ਵਾ, ਸਮਾਨ ਵੀ ਲਾਹ ਤਾ ਵਾ ਤੇ ਹੁਣ ਆਪਾਂ ਜਾਣ ਡੇ ਆ ਘਰ ਨੂੰ। ਤੇ ਹੁਣ ਆਪਾਂ ਚੱਲੇ ਆ, ਰਿੰਕੂ ਵੀਰ ਡਿਆ ਹੁਣ ਡਰਾਈਵ ਕਰਨ। ਹੁਣ ਆਪਾਂ ਚੱਲੇ ਆ ਘਰ ਨੂੰ। ਧੁੰਦ ਬਹੁਤ ਪੈ ਗਈ ਆ, ਦਿਖਦਾ ਕੋਈ ਨਹੀਂ ਆ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਆਪਣਾ ਗੁਰਪੁਰਬ ਆ ਤੇ ਹੁਣ ਆਪਾਂ ਸਫਾਈ ਸਫੂਈ ਕਰਕੇ ਨਹਾ ਕੇ ਪਹੁੰਚ ਚੁੱਕੇ ਆ ਪਾਲਕੀ ਸਾਹਿਬ ਦੀ ਤਿਆਰੀ ਕਰਨ ਲਈ। ਤੇ ਸਾਰੀਆਂ ਸੰਗਤਾਂ ਡਈਆਂ ਵਾ ਪਾਲਕੀ ਦੀ ਤਿਆਰੀ ਕਰਨ। ਲਓ ਜੀ, ਅੰਕਲ ਜੀ ਤੇ ਫੁੱਲ ਆਪਣੇ ਆ ਗਏ ਆ ਰੈਡੀ ਹੋ ਕੇ। ਪਾਲਕੀ ਸਾਹਿਬ ਦੀ ਤਿਆਰੀ ਚੱਲ ਰਹੀ ਆ।
ਖੋਲ੍ਹ ਲਓ ਨਾ, ਖੋਲ੍ਹ ਲਓ, ਫੋਲਡ ਕਰ ਕੇ ਗੰਢ ਦੇ ਲਓ ਉਰਲੇ ਬੰਨੇ।
ਅਰਸ਼ ਵੀਰ ਵੀ ਵਿਚਾਰੇ ਨੇ ਸੌਣਾ ਹੀ, ਪਰ ਚਲੋ।
ਤੇ ਟਾਂਕ ਉੱਪਰ ਟਾਂਕੇ ਮਾਰ ਦੋ ਬਸ ਇਹਦੇ।
ਦੁੱਧ ਚੱਕਰ ਜਾਗਣ ਡਿਆ। ਸੇਵਾ ਕਰਨੀ ਪੈਂਦੀ, ਕੀ
ਸੇਵਾ ਚੱਲ ਰਹੀ ਆ ਤੇ ਬਾਕੀ ਤਿਆਰੀ ਕਰਕੇ ਤੁਹਾਨੂੰ ਸਾਰੀ ਦਿਖਾਵਾਂਗੇ।
ਟਾਈਮ ਦੱਸ ਦੇ ਟਾਈਮ ਕਿੰਨਾ ਹੋਇਆ।
ਟਾਈਮ ਇਸ ਵਕਤ ਕਿੰਨਾ ਹੋਇਆ ਮੁੰਡਿਓ?
10:30।
10:30 ਹੋ ਚੱਲੇ ਆ।
ਪੈਪ ਦੇ ਉੱਪਰ ਰੱਸੀ ਬੰਨ ਦੋ ਉੱਤੇ ਇਹਦੇ।
ਵੱਜਣਾ ਵਾ? ਚਲੋ
ਥੱਲੋਂ ਹੋਈ ਦੂਜਾ।
12 ਇੱਕ ਵੱਜ, 12 ਇੱਕ ਵੱਜ ਜਾਣਾ ਵਾ। ਸਾਰੀ ਸੰਗਤ ਨੂੰ ਬੇਨਤੀ ਆ।
ਨਹੀਂ ਨਹੀਂ, ਇਹ ਪੈਣਾ ਵਾ ਇਦਾਂ ਹੀ। ਲਓ ਜੀ, ਟਾਈਮ ਹੁਣ ਆਪਣੇ ਵੱਜ ਚੁੱਕੇ ਆ 12:15 ਤੇ ਪਾਲਕੀ ਸਾਹਿਬ ਮਹਾਰਾਜ ਦੀ ਪੂਰੀ ਰੈਡੀ ਆ। ਆਜੋ ਤੁਹਾਨੂੰ ਦਿਖਾਉਨੇ ਆ।
ਫੁੱਲ ਲਾ ਦੇ, ਪੀਲਾ ਫੁੱਲ ਲਾ ਦੇ ਵਿੱਚ।
ਪਾਲਕੀ ਸਾਹਿਬ ਪੂਰੀ ਤਿਆਰ ਬਰ ਤਿਆਰ ਆਪਣੀ ਸਵੇਰ ਲਈ ਤੇ ਬਹੁਤ ਸਾਰੀ ਸੇਵਾ ਵੀਰਾਂ ਨੇ ਕੀਤੀ ਤੇ ਹੁਣ ਆਪਾਂ ਰੈਡੀ ਆ ਤੇ ਹੁਣ ਆਪਾਂ ਵੀ ਸੌਣ ਲਈ ਰੈਡੀ ਆ। ਲਓ ਜੀ, ਸਤਿ ਸ਼੍ਰੀ ਅਕਾਲ। ਸਵੇਰ ਹੋ ਚੁੱਕੀ ਆ, 27 ਤਰੀਕ ਆਖਿਰਕਾਰ ਆਪਣਾ ਆ ਗਿਆ ਗੁਰਪੁਰਬ ਲਈ ਤੇ ਮੁੰਡੇ ਆਪਣੇ ਵੀਰ ਭਰਾਵਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਦੁੱਧ ਦੀ ਸੇਵਾ ਸੰਗਤਾਂ ਦੀ ਕਰਨ ਲੱਗੇ ਆ। ਤੇ ਮੇਰੇ ਭਰਾ ਵੱਡੇ ਵੱਡੇ ਵੀਰ ਡਏ ਆ ਸੇਵਾ ਕਰਨ ਦੁੱਧ ਦੀ ਤੇ ਬਾਕੀ ਸੰਗਤਾਂ ਵੀ ਸਾਰੀਆਂ ਡਈਆਂ ਵਾ।
ਅਸੀਂ ਨਿੱਕੇ ਹੀ ਆ ਭਰਾਵਾ।
ਆਪਾਂ ਗੁਰਪੁਰਬ ਦੀ ਤਿਆਰੀ ਪੂਰੀ ਹੋ ਗਈ ਆ ਤੇ ਹੁਣ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਾਉਣ ਲੱਗਾ ਵਾਂ। ਆ ਜਾਓ ਸਾਰੇ। ਮੇਰੀਆਂ ਭੈਣਾਂ ਸੇਵਾ ਡਈਆਂ ਕਰਨ ਮਹਾਰਾਜ ਦੀ ਸਵਾਰੀ ਦੇ ਅੱਗੇ ਤੇ ਝਾੜੂ ਦੀ ਸੇਵਾ ਚੱਲ ਰਹੀ ਆ ਬਹੁਤ ਹੀ ਸ਼ਰਧਾ ਪੂਰਵਕ ਤੇ ਮਹਾਰਾਜ ਦੀ ਸਵਾਰੀ ਵੀ ਤਿਆਰ ਆ, ਅੱਗੇ ਤੁਹਾਨੂੰ ਦਿਖਾਉਣੇ ਆ।
ਜੀ ਦੁੱਧ ਦੀ ਸੇਵਾ ਆਪਾਂ ਕਰਨੀ ਸੀ ਅੱਜ ਵੀਰ ਭਰਾਵਾਂ ਸਾਰਿਆਂ ਦੇ ਸਹਿਯੋਗ ਨਾਲ, ਤੇ ਆਪਣਾ ਦੁੱਧ ਰੈਡੀ ਆ ਤੇ ਸੰਗਤ ਵੀ ਉਧਰੋਂ ਆਪਣੀ ਪਹੁੰਚ ਚੁੱਕੀ ਤੇ ਪਾ ਕੇ ਹੁਣ ਆਪਾਂ ਵਰਤਾਉਣੀ ਆ। ਤੇ ਵੀ ਤਿਆਰ ਬਰ ਤਿਆਰ ਆ ਤੇ ਮੁੰਡਾ ਸਾਡਾ ਰੈਡੀ ਹੋਣ ਡਿਆ ਵਾ ਤੇ ਸੰਗਤ ਤਿਆਰ ਬਰ ਤਿਆਰ ਸਾਰੀ ਵਰਤਾਉਣ ਲਈ। ਨਾਨਾਂ ਦੀ ਸੇਵਾ ਚੱਲ ਰਹੀ ਆ ਸੰਗਤ ਵੱਲੋਂ।
ਤੂੰ ਬਸ ਕਰ।
ਸਤਿ ਸ਼੍ਰੀ ਅਕਾਲ। ਆਪਾਂ ਸਾਰੇ ਵੀਰ ਭਰਾ ਡੇ ਸੇਵਾ ਕਰਨ ਦੇ, ਥੋੜੇ ਪਿੱਛੇ ਰਹਿ ਗਏ ਆ ਤੇ ਬਾਕੀ ਸੰਗਤ ਅੱਗੇ ਚੱਲ ਗਈ ਆ। ਤੇ ਤੁਹਾਨੂੰ ਹੁਣ ਅੱਗੇ ਗੁਰਦੁਆਰਾ ਸਾਹਿਬ ਜੋਧੀ ਘੋਗੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਮਿਲਦੇ ਆ ਸਾਰਿਆਂ ਨੂੰ।
ਮੈਂ ਸੋਹਣਾ ਨੀ ਲੱਗੀ ਜਾਣਾ ਅੱਜ।
ਲੋ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ ਨਗਰ ਕੀਰਤਨ ਚੱਲ ਰਿਹਾ ਏ ਤੇ ਆਪਾਂ ਥੋੜਾ ਲੇਟ ਹੋ ਗਏ ਸੀ, ਸੇਵਾ ਕਰਨ ਦੇ ਸੀ ਮੁੰਡੇ ਦੁੱਧ ਦੀ, ਤੇ ਹੁਣ ਆਪਾਂ ਨਗਰ ਕੀਰਤਨ ਦੇ ਲਾਗੇ ਪਹੁੰਚ ਗਏ ਆ। ਲੋ ਜੀ ਆ ਵੇਖੋ ਸੰਗਤ ਪੂਰੀ ਜਾ ਰਹੀ ਆ।
ਉਹਨੂੰ ਮਨਾਏ ਭਗਾਨੇ ਲਈ ਜਾ
ਚਲੋ ਚਲੋ। ਅਰਸ਼ ਵੀਰ ਆਪਣਾ ਮੋਟਾ ਜਿੱਦ ਕਰਕੇ ਬਹਿ ਗਿਆ, ਭਗਾਨੇ ਲੈਣੇ ਲੈਣੇ ਆ।
ਉਹਨੂੰ ਵੀ ਪਤਾ ਭਾ
ਪਾਪਾ ਭਗਾਨਾ ਦੇ ਇਹਨੂੰ। ਕਿੰਨੇ ਦਾ ਭਗਾਨਾ? ਕਿੰਨੇ ਦਾ?
ਵੱਡੀ ਲੜੀ ਵਾਲਾ ਦੇਣਾ।
ਜਿੰਨੇ ਦਾ ਕਹਿੰਦੇ ਉਹਨੇ ਦੇਣਾ, 10 ਦਾ, 20 ਦਾ, 25 ਦਾ।
ਕਿੰਨੇ ਵਾਲਾ ਲੈਣਾ ਦੱਸ ਹੁਣ।
ਜਾਂ ਸਭ ਤੋਂ ਮਹਿੰਗਾ
ਵੀਡੀਓ ਬਣਾ ਕੇ ਪਾ ਦੇ।
ਲੈ ਲੈਣਾ।
ਮੁੰਡਾ ਜਿੱਦ ਕਰਕੇ
ਇੱਕ ਹੋਰ ਦੇ 20 ਰੁਪਏ ਕੱਢ ਦੇ।
ਲੋ ਜੀ ਦੇਖੋ ਸਾਰੀ ਸੰਗਤ ਬੈਠੀ ਆ ਟਰਾਲੀਆਂ 'ਚ। ਨਗਰ ਕੀਰਤਨ ਆਪਣਾ ਘੋਗੇ ਪਿੰਡ ਪਹੁੰਚ ਚੁੱਕਿਆ ਹੈ।
20 ਦੀ ਉਹ ਤੋਂ ਮੈਂ ਲੈ ਗਿਆ। ਪਾਪਾ ਜੀ ਇੱਕ ਹੋਰ ਦਿਓ।
ਵੀਰ ਆਪਾਂ ਨੂੰ ਮਿਲਣਾ ਇਹ ਕਹਿਣ ਦੇ ਫੈਨ ਆ ਤੇ ਬਹੁਤ ਬਹੁਤ ਧੰਨਵਾਦ ਛੋਟੇ ਵੀਰਾਂ ਦਾ।
ਆਪਣੇ ਅਪਕਮਿੰਗ ਸਰਪੰਚ ਸਾਹਿਬ ਵਲੌਗਰ ਰਿੰਕੂ ਹੰਸ, ਰਵਿੰਦਰ ਸੇਵਾਦਾਰ।
ਕਾਕੇ ਰੋਕੇ ਪਿੱਛੇ।
ਇਹ ਤੁਸੀਂ
ਹਾਂ। ਪਿੱਛੇ ਬਾਬਿਆਂ ਦਾ ਵੀ ਲੈ ਲਈ।
ਲਓ ਜੀ, ਸਤਿ ਸ੍ਰੀ ਅਕਾਲ। ਹੁਣ ਆਪਾਂ ਦੋ ਨਗਰਾਂ ਦੀ ਪਰਿਕਰਮਾ ਕਰਦੇ ਹੋਏ ਪਿੰਡ ਖਾਨਪੁਰ ਪਹੁੰਚ ਚੁੱਕੇ ਆ। ਆਪਣੇ ਵੀਰ ਭਰਾ ਆਪਣੇ ਨਾਲ ਵਾ। ਹੁਣ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਈ ਜਾਣਗੇ ਖਾਨਪੁਰ ਦੇ। ਪਿੰਡ ਖਾਨਪੁਰ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਵਧੀਆ ਨਿੱਘਾ ਸਵਾਗਤ ਕੀਤਾ ਗਿਆ ਆਪਣਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਗਰ ਕੀਰਤਨਾਂ ਦਾ ਤੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਉਹਨਾਂ ਦੀ ਯਾਦ ਵਿੱਚ ਇਹ ਨਗਰ ਕੀਰਤਨ ਪਿੰਡ ਸ਼ੇਰੌਂ ਵਿੱਚੋਂ ਹਰ ਸਾਲ ਮਨਾਇਆ ਜਾਂਦਾ ਹੈ ਬਹੁਤ ਹੀ ਧੂਮਧਾਮ ਨਾਲ। ਆਓ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਈਏ।
ਲੋ ਜੀ, ਸ਼ਹਿਰ ਬਟਾਲੇ ਵਿੱਚ ਪਹੁੰਚ ਚੁੱਕੇ ਆਪਾਂ ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਆ ਬਾਬਾ ਬਕਾਲਾ ਸਾਹਿਬ ਨੂੰ ਤੇ ਸਾਰੀ ਸੰਗਤ ਚਾਹ ਪਾਣੀ ਛਕਣ ਡਈ ਆ, ਜਲ ਛਕਣ ਡਈ। ਬਟਾਲੇ ਤੋਂ ਆਪਾਂ ਹੁਣ ਬਾਬਾ ਬਕਾਲਾ ਸਾਹਿਬ ਨੂੰ ਤਿਆਰੀ ਖਿੱਚ ਲਈ ਆ।
ਰਾਫਲਾਂ ਤੇ ਗੋਲ ਦਾ ਸਿਤਾਰੇ, ਮੰਨਦੇ ਨਹੀਂ ਨੂੰ ਰਾਜਾ ਵਾਲੇ ਦੇ ਪਿਆਰੇ।
ਲੋ ਜੀ, ਬਾਬਾ ਬਕਾਲਾ ਸਾਹਿਬ ਨੂੰ ਹੁਣ ਆਪਾਂ ਜਾ ਰਹੇ ਆ, ਬਟਾਲੇ ਤੋਂ ਨਿਕਲ ਗਏ ਆ ਤੇ ਲੱਭੀ ਵੀਰ ਆਪਣੇ ਨਾਲ ਆ ਤੇ ਬਾਕੀ ਆਪਣੇ ਬਾਕੀ ਯਾਰ ਪਿੱਛੇ ਆ ਥੋੜੇ ਆਉਣ ਦੇ ਟਰੈਕਟਰ ਤੇ ਦੂਜੇ ਤੇ। ਬਾਬਾ ਜੀ, ਬਾਬਾ ਬਕਾਲਾ ਸਾਹਿਬ ਵਿੱਚ ਐਂਟਰੀ ਹੋ ਚੁੱਕੀ ਆ ਆਪਣੀ।
ਲਓ ਜੀ, ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਪਹੁੰਚ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨਾਂ ਤੇ। ਤੇ ਆਜੋ ਸਾਰੇ, ਤੁਹਾਨੂੰ ਦਰਸ਼ਨ ਕਰਾਉਂਦੇ ਸੰਗਤ ਦੇ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ। ਲਓ ਜੀ, ਬਾਬਾ ਬਕਾਲਾ ਸਾਹਿਬ ਤੋਂ ਹੋ ਗਏ, ਹੁਣ ਫੇਰ ਆਪਾਂ ਪਿੰਡ ਨੂੰ ਵਾਪਸੀ ਹੋਣ ਲੱਗੀ ਆ। ਸੜਕ ਜਿਹੜੀ ਆ ਸਿੰਗਲ ਰੋਡ ਵਾ, ਇਸ ਕਰਕੇ ਹੌਲੀ ਹੌਲੀ ਸੰਗਤ ਜਾ ਰਹੀ ਆ। ਪਹੁੰਚ ਚੁੱਕਿਆ ਹੁਣ ਆਪਾਂ ਦੁਬਾਰਾ ਵਾਪਸ ਪਿੰਡ ਤੇ ਧੁੰਦ ਬਹੁਤ ਜ਼ਿਆਦਾ ਪੈ ਗਈ, ਤੁਹਾਨੂੰ ਦਿਖਾਉਣਾ ਮਾਹੌਲ ਸਾਰਾ, ਚੈੱਕ ਕਰ ਸਕਦੇ ਆ। ਤੇ ਜੀ ਠੰਡ ਬੜੀ ਜ਼ਿਆਦਾ ਲੱਗਣ ਡਈ ਸੀ ਕਿਉਂਕਿ ਤੁਹਾਨੂੰ ਪਤਾ ਧੁੰਦ ਪੈ ਗਈ ਸੀ। ਤੇ ਲੋ ਜੀ ਚਾਹ ਪਕੌੜਾ ਚੱਲਣ ਡਿਆ ਵਾ ਚਾਰੇ ਪਾਸੇ। ਤੇ ਇਹ ਆਪਣਾ ਗੁਰਦੁਆਰਾ ਸਾਹਿਬ ਦੂਜੀ ਪੱਤੀ ਚ ਆ। ਮੇਰੇ ਵੱਡੇ ਵੀਰ ਡਏ ਆ ਸੇਵਾ ਕਰਨ, ਬਹੁਤ ਜ਼ਿਆਦਾ ਸੇਵਾ ਕੀਤੀ ਇਹਨਾਂ ਸੰਗਤਾਂ ਦੀ। ਚੁੱਕਿਆ ਹੁਣ ਆਪਾਂ ਪਿੰਡ ਤੇ ਹਨੇਰਾ ਕਾਫੀ ਹੋ ਚੁੱਕਾ ਤੇ ਧੁੰਦ ਦਾ ਮੌਸਮ ਵੀ ਬਹੁਤ ਜ਼ਿਆਦਾ ਵਾ ਤੇ ਅੱਗੇ ਠੰਡ ਬੜੀ ਲੱਗਣ ਦੀ। ਮੈਂ ਚੱਲ ਭਰਾਵਾ ਪਿੱਛੇ ਚੱਲ ਜਾਂਦੇ ਆ ਤੇ ਹੁਣ ਤੁਹਾਨੂੰ ਸਮਾਪਤੀ ਦਿਖਾਉਣੇ ਆ ਗੁਰਦੁਆਰਾ ਸਾਹਿਬ ਆਪਣੇ। ਲਓ ਜੀ ਆਪਾਂ ਲੈ ਆਏ ਆ ਮਹਾਰਾਜ ਨੂੰ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਲਈ ਚੱਲੇ ਆ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ। ਉਹ ਸਾਈਡ ਧਿਆਨ ਨਾਲ ਵਾਹਿਗੁਰੂ ਜੀ।
ਓਏ ਆ ਥੱਲੇ ਕੋ ਡੁੱਲਾ ਹੀ।
ਆਪਣੇ ਗੁਰਦੁਆਰਾ ਕੋਈ ਕਾਲਾ ਥਾਈ ਆਪਾਂ ਪਹਿਲਾਂ ਚੱਲੇ।
ਹੋ ਆਈਏ 11 ਵਜੇ ਆਵੇ, ਨਗਾਰਾ ਵਜਾਵੇ, ਝੂਲਦੇ ਨਿਸ਼ਾਨਾ ਨਗਾਰਿਆਂ ਨੂੰ ਪਾਵੇ, ਬਾਬੇ ਫਤਿਹ ਸਿੰਘ ਨੂੰ ਪਾਵੇ, ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਵੇ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਆਏ।
ਜੀ ਸਾਰਿਆਂ ਨੂੰ, ਕੱਲ ਆਪਣਾ ਗੁਰਪੁਰਬ ਸੀ ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਭੋਗ ਆ ਤੇ ਤਿਆਰੀ ਚੱਲਣ ਦੀ ਸਟੇਜ ਦੀ। ਤੇ ਵੀਰ ਭਰਾ ਆਪਣੇ ਵੱਡੇ ਛੋਟੇ ਸਾਰੇ ਡਏ ਆ ਸੇਵਾ ਕਰਨ ਤੇ ਖੰਡਾ ਬਣਾਉਣ ਡਏ ਆ। ਆਜੋ ਤੁਹਾਨੂੰ ਦਿਖਾਉਣੇ ਸਾਰਾ। ਤੇ ਮਹਾਰਾਜ ਸਾਹਿਬ ਦੀ ਖੰਡੇ ਦੀ ਤਿਆਰੀ ਚੱਲ ਰਹੀ ਹੈ ਪੂਰੀ। ਤੇ ਮਹਾਰਾਜ ਜੀ ਦਾ ਵੀ ਆਸਣ ਲੱਗ ਰਿਹਾ ਵਾ। ਨਾ ਕਰੋ ਯਾਰ, ਦਿਖਣ ਨਹੀਂ ਡਿਆ।
ਜਿੱਤੇ ਕੋਹੇ ਜੱਟ ਨੂੰ ਇੱਕ ਜਾਂਕੜਾ
ਉਹ ਕਹਿੰਦੇ ਨਿਆਣੇ ਨੇ ਖਿੱਚ ਦੇਣੀ ਉਹ।
ਨਾ ਕਰੋ, ਨਾ ਕਰੋ।
ਨਿਆਣੇ ਨੂੰ ਨਾ
ਜਿੱਤੇ ਕੋਹੇ ਜੱਟ ਨੂੰ ਇੱਕ
ਇਕੱਠ ਕਰਕੇ ਰੱਖ ਦੇ, ਜਿੰਨਾ ਚਿਰ ਬਾਬਾ ਨਾ ਆਏ ਨਾ ਪਖੰਡ ਕਰੀ ਜਾਣੇ ਆ।
ਇਹ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਬੇਟੇ ਤੇ ਸਾਡੇ ਭਾਈ ਹੈ, ਤੇ ਮੇਰੇ ਭਾਈ ਵਾਸਤੇ ਕੋਈ ਰਿਸ਼ਤਾ ਲੈ ਕੇ ਆਉਣਾ ਚਾਹੁੰਦਾ ਹੋਵੇ ਤਾਂ ਬਾਬਾ ਜੇਤਾ ਮੇਰੇ ਕੋਲ ਬੈਠਾ ਆ। ਪੱਟੀ ਦੇ ਰਹਿਣ ਵਾਲਾ ਭਾਈ ਸੁਜਾਨ ਸਿੰਘ ਗਲ ਵਿੱਚ ਪੱਲਾ ਪਾ ਕੇ ਜ਼ਿਮੀਂਦਾਰ ਹੈ, ਜ਼ਿਮੀਂਦਾਰ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ।
ਵਿੱਚ ਚਮਕੌਰ ਦੇ ਆ ਕੇ ਸਿੰਘਾਂ ਦੀ ਅਰਜ਼ੋਈ ਮੰਨ ਕੇ ਤੁਰ ਗਏ ਬੁਲਾ ਕੇ 10 ਲੱਖ ਦੁਸ਼ਮਣ ਰੋਕ ਨਾ ਸਕਿਆ, ਲੰਘ ਗਿਓ ਬਲਵਾਨ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਬਣ ਜਾਣਾ। ਧੰਨ ਗੁਰੂ।
ਲੰਗਰਾਂ ਦੀ ਸੇਵਾ ਚੱਲਦੀ। ਹਾਈ ਹਾਈ। ਲੰਗਰਾਂ ਦੀ ਸੇਵਾ।
ਬਣਾ ਬਣਾ ਤੂੰ, ਮਹਾਰਾਜ ਦੀ ਕਿਰਪਾ ਹੋਵੇ।
ਸਾਜਨ ਸੇਵਾਦਾਰ।
ਸੁੰਦਰ ਬੰਦਗੀ ਦੇ ਵਿੱਚ ਉਡਾ ਕੇ ਹੀ।
ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਧਰਤੀ ਨੇ ਛਾਤੀ ਲਾ ਲਿਆ, ਗੋਦ ਭਿੱਜ ਗਈ, ਭਿੱਜ ਗਈ ਖੂਨ ਨਾਲ ਸਾਰੀ, ਉਦੋਂ ਮਾਤ ਭੂਮੀ ਦੀ ਜੈ ਜੈਕਾਰ ਕਾਰ ਅਰਸ਼ਾਂ ਤੇ ਹੋਈ, ਹਾਹਾਕਾਰ ਦੁਨੀਆ ਸੀ ਬੋਲਦੀ, ਬੋਲਦੀ, ਰੂਹ ਸੀ ਮਨੁੱਖਤਾ ਦੀ ਪਈ ਡੋਲਦੀ।
ਉਹ ਕਹਿੰਦਾ ਮੈਂ ਛਾਤੀਆਂ ਅਜੀਤ ਦੀਆਂ ਤਦ ਮਿਣਦਾ, ਕਿੰਨੀਆਂ ਗੋਲੀਆਂ ਵਿੱਚੋਂ ਲੰਘਾ ਸਕਦਾ, ਤਾਈਓ ਕੱਦ ਜੁਝਾਰ ਦਾ ਮਾਪਦਾ ਹਾਂ, ਫੱਟ ਵੈਰੀਆਂ ਦੇ ਕਿੰਨੇ ਖਾ ਸਕਦਾ। ਜੋਰਾਵਰ ਦੇ ਜ਼ੋਰ ਨੂੰ ਤੱਕਦਾ ਹਾਂ, ਕਿੰਨੀਆਂ ਇੱਟਾਂ ਵਿੱਚ ਆਪਾ ਚਿਣਵਾ ਸਕਦਾ ਹੈ। ਆਓ ਫਤਿਹ ਸਿੰਘ ਦੀ ਧੌਣ ਨੂੰ ਤੱਕਦਾ ਹਾਂ।
ਮਨੋਕਾਮਨਾਵਾਂ ਭਾਵਨਾ ਪੂਰੀ ਕਰਨੀਆਂ ਬਖਸ਼ਿਸ਼ਾਂ ਵਾਹਿਗੁਰੂ ਜੀ। ਦਿਨ ਦਿਹਾੜੇ ਮਨਾਉਂਦੇ ਸੰਗਤਾਂ ਦੇ ਪਾਏ ਕਿਰਤ ਕਮਾਈਆਂ ਵਿੱਚ ਵਾਹਿਗੁਰੂ ਜੀ ਅੰਮ੍ਰਿਤ ਰੂਪੀ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਾਈ ਜਾਵੇ। ਭੋਗ ਪ੍ਰਵਾਨ ਹੋਣ ਲੱਗਿਆ ਹੋਇਆ ਭੋਗ। ਸਾਧ ਸੰਗਤਾਂ ਦੀ ਆਗਿਆ ਚੜ੍ਹਦੀ ਕਲਾ ਕਰ ਸੱਚੇ ਪਾਤਸ਼ਾਹ ਜੀ। ਦਰਸ਼ਨ ਦੇ ਸੰਗਤਾਂ ਨੂੰ ਨਰੋ ਨਿਹਾਲ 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 ਕਰੋ ਜੀ। ਹੁਕਮਨਾਮਿਆਂ ਤੇ ਸੰਗਤ ਨੂੰ ਚੱਲਣ ਦੀ ਆਗਿਆ ਬਖਸ਼ੋ ਵਾਹਿਗੁਰੂ ਜੀ। ਅੜੇ ਸੋ ਚੜੇ ਸੰਤ ਪੜੇ ਸੋ ਤਰੇ, ਤੇਰਾ ਨਾਮ ਚਿਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਲਓ ਜੀ, ਸਮਾਪਤੀ ਦੀ ਅਰਦਾਸ ਹੋ ਚੁੱਕੀ ਆ ਆਪਣੇ, ਤੇ ਹੁਣ ਆਪਾਂ ਸਮਾਗਮ ਦੀ ਸਮਾਪਤੀ ਹੋ ਚੁੱਕੀ ਆ।
ਸਤਿਨਾਮ ਵਾਹਿਗੁਰੂ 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 ਜੀ। ਸਤਿਨਾਮ, ਸਤਿਨਾਮ ਜੀ, ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਜੇ ਵਲੌਗ ਲੱਗਾ ਵਧੀਆ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।